ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਗੁਰਦੇਵ ਸਿੰਘ ਹਜ਼ੂਰੀ ਲਾਗੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਾਸ ਬੂਏ ਦੱਸਦੇ ਆ ਬਹੁਤ ਪ੍ਰਸੰਤਾ ਔਰ ਖੁਸ਼ੀ ਹੋ ਰਹੀ ਹੈ ਕਿ ਅੱਜ ਜਿਵੇਂ ਹੀ ਪਤਾ ਲੱਗਾ ਸਾਨੂੰ ਕਿ ਭਾਈ ਅਮਰਪਾਲ ਸਿੰਘ ਖਾਲਸਾ ਜੀ ਬੜੀ ਵੱਡੀ ਲੀਡ ਨਾਲ ਜਿੱਤ ਰਹੇ ਨੇ ਤੇ ਮਨ ਕੀਤਾ ਕਿ ਤੁਹਾਡੇ ਨਾਲ ਅਸੀਂ ਸਾਂਝ ਪਾਈਏ ਤੁਹਾਨੂੰ ਸਾਰੀ ਸੰਗਤ ਨੂੰ ਵਧਾਈ ਦਈਏ ਜਿਨ੍ਹਾਂ ਨੇ ਬਹੁਤ ਜ਼ਿਆਦਾ ਯਤਨ ਕਰਕੇ ਬਹੁਤ ਜਿਆਦਾ ਗਰਮੀ ਦੇ باوجود ਸਮਾਂ ਕੱਢ ਕੇ ਵੋਟਾਂ ਪਾ ਕੇ ਤੇ ਭਾਈ ਸਾਹਿਬ ਜਿੱਤ ਦਵਾਈ ਹੈ ਕਿਉਂਕਿ ਕੂੜਨ ਖੁੱਟੇ ਨਾਨਕਾ ਓੜ ਕੇ ਸੱਚ ਰਹੀ ਬੜਾ ਏਜੰਸੀਆਂ ਨੇ ਜ਼ੋਰ ਲਾਇਆ ਸੀ ਭਾਈ ਅਮਰਤਪਾਲ ਸਿੰਘ ਜੀ ਨੂੰ ਉਹਨਾਂ ਦਾ ਜਿਹੜਾ ਕਿਰਦਾਰ 쿠ਸ਼ੀ ਕਰਨ ਦਾ ਜੋ ਕਿ ਭਾਵੇਂ ਭਾਈ ਸਾਹਿਬ ਦਾ ਉਹਨਾਂ ਕਸੂਰ ਨਹੀਂ ਸੀ ਪਰ ਫਿਰ ਵੀ ਏਜੰਸੀਆਂ ਨੇ ਬਹੁਤ ਜ਼ੋਰ ਲਾ ਕੇ ਉਹਨਾਂ ਨੂੰ ਖਲ ਨਾਇਕ ਦੇ ਰੂਪ وچੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਪਰ ਸੰਗਤਾ ਨੇ ਦੱਸ ਦਿੱਤਾ ਕਿ ਉਹ ਖਲ ਨਾਇਕ ਨਹੀਂ ਹਨ ਉਹ ਸਾਡੇ ਅਸਲੀ ਨਾਇਕ ਹਨ ਉਹ ਸਾਡੇ ਅਸਲੀ ਹੀਰੋ ਹਨ ਸਾਧ ਸੰਗਤ ਜੀ ਉਹ ਇਹ ਸਾਰਾ ਜਿੱਤ ਦਾ ਸੇਰਾ ਤੁਹਾਡੇ ਸਿਰ ਤੇ ਹੈ ਜੋ ਕਿ ਸੰਗਤਾ ਨੇ ਸਮਾਂ ਕੱਢ ਕੇ ਔਰ ਯੂਥ ਸਮੇਂ ਤੇ ਅਜ ਤੋਂ ਕੁਝ ਸਮਾਂ ਪਹਿਲਾਂ ਜੇ ਕੋਈ ਭਾਈ ਅਮਰਤਪਾਲ ਸਿੰਘ ਦੀ ਪੋਸਟ ਵੀ ਪਾ ਦਿੰਦਾ ਸੀ ਨਾ ਤੇ ਉਹਦੇ ਉੱਤੇ ਪਰਚਾ ਕੀਤਾ ਜਾਂਦਾ ਸੀ ਭਾਈ ਸਾਹਿਬ ਦੇ ਨਾਲ ਖੜਨਾ ਗੁਨਾਹ ਦੱਸਿਆ ਜਾਂਦਾ ਸੀ ਫਰਾਂਜੀ ਤੁਸੀਂ ਸਾਰੇ ਲਾਕੇ ਨੇ ਹਲਕਾ ਖਡੂਰ ਸਭ ਦੀ ਸਾਰੀ ਸੰਗਤ ਨੇ ਨਾਲ ਖਲੋ ਕੇ ਦੱਸਤਾ ਕਿ ਇਦਾਂ ਨਾਲ ਖਲੋਈਦਾ ਸੋ ਜਿਹੜਾ ਪੁਰਾਣਾ ਇੱਕ ਦਾਗ ਲੱਗਾ ਸੀ ਬੀਬੀ ਖਾਲੜਾ ਨੂੰ ਹਰਾ ਹੁੰਦਾ ਉਹ ਵੀ ਤੁਸੀਂ ਤੋ ਦਿੱਤਾ ਮੈਂ ਅੱਜ ਤੁਹਾਨੂੰ ਇੱਕ ਵਧਾਈ ਨਹੀਂ ਦਵਾਂਗਾ ਅੱਜ ਮੈਂ ਤੁਹਾਨੂੰ ਦੋ ਵਧਾਈਆਂ ਦਵਾਂਗਾ ਖਾਲੜਾ ਜੀ ਵਾਲੀ ਵੀ ਜਿੱਤ ਅੱਜ ਤੁਸੀਂ ਨਾਲ ਹੀ ਕਰਾਈ ਕਿਉਂਕਿ ਬੀਬੀ ਖਾਲੜਾ ਜੀ ਨੇ ਬਹੁਤ ਮਿਹਨਤ ਕੀਤੀ ਔਰ ਇਸ ਵਕਤ ਅਸੀਂ ਪ੍ਰਚਾਰ ਤੋਂ ਲਾਸਟ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਅਸੀਂ 29 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਪਰਥ ਆਸਟ੍ਰੇਲੀਆ ਵਿੱਚ ਇਹ ਸਾਰੀਆਂ ਗੁਰੂਕੀਆਂ ਸੰਗਤਾਂ ਪਰਥ ਦੇ ਵਿੱਚ ਪਿਆਰਾ ਵਾਟਰ ਏਰੀਆ ਜਿੱਥੇ ਅਸੀਂ ਇਸ ਵਾਰ ਬਕਰ ਖੜੇ ਆ ਜਿੱਥੇ ਗੁਰਮਤ ਸਮਾਗਮ ਚੱਲ ਰਿਹਾ ਅਸੀਂ ਉੱਥੋਂ ਤੁਹਾਨੂੰ ਵਧਾਈ ਪੇਟ ਕਰਦੇ ਆ ਔਰ ਮੈਂ ਇੱਥੋਂ ਦੇ ਨਿਸ਼ਕਾਮ ਕੀਰਤਨ ਜਥਾ ਭਾਈ ਭਪਿੰਦਰ ਸਿੰਘ ਦੀ ਔਰ ਉਹਨਾਂ ਦੇ ਸਮੂੱਚੇ ਜਥੇ ਵੱਲੋਂ ਗੁਰੂਕੀਆਂ ਸੰਗਤਾਂ ਵੱਲੋਂ ਇਥੋਂ ਵਧਾਈ ਤੁਹਾਨੂੰ ਪੇਟ ਕਰਦੇ ਆ ਕਿਉਂਕਿ ਅਸੀਂ ਕੱਲ ਪਰसों ਦੇ ਮਹਿਸੂਸ ਕਰਦੇ ਆ ਕਿ ਸਾਰੀਆਂ ਗੁਰੂਕੀਆਂ ਸੰਗਤਾਂ ਅੱਜ ਦੇ ਰਿਜ਼ਲਟ ਤੇ ਨਿਗਾਟਕਾ ਕੇ ਬੈਠੀਆਂ ਸੀ ਜਿਵੇਂ ਜਿਵੇਂ ਭਾਈ ਸਾਹਿਬ ਦੀ ਲੀਡ ਤੁਹਾਨੂੰ ਜਾ ਰਹੀ ਸੀ ਤੇ ਸੰਗਤਾਂ ਦੇ ਜਕਾਰੇ ਛੋਟਰੇ ਸਨ ਮੈਂ ਭਾਈ ਸਾਹਿਬ ਨੂੰ ਕਹਾਂਗਾ ਅੱਜ ਇੱਕ ਵਾਰੀ ਹੋਰ ਜਕਾਰਾ ਛੱਡ ਕੇ ਜਿੱਤ ਦੀ ਵਧਾਈ ਦਿਓ ਤੁਸੀਂ ਜਿੰਨੇ ਮਰਜ਼ੀ ਵਾਹਿਗੁਰੂ ਜੀ ਬੋਲੇ ਸੋਨਹਾ ਸਾਤ ਸ੍ਰੀ ਅਕਾਲ ਬੋਲੇ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ